ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਮੁੜ ਜੋ ਇੱਕ ਵੱਡਾ ਇਕੱਠ ਹੋਵੇਗਾ। ਪੀਯੂ ਦੇ ਵਿੱਚ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦਾ ਵੱਡਾ ਇਕੱਠ ਹੋਵੇਗਾ। ਦੱਸ ਦਈਏ ਕਿ ਵਿਦਿਆਰਥੀ ਲਗਾਤਾਰ ਧਰਨੇ ਪ੍ਰਦਰਸ਼ਨ ਤੇ ਬੈਠੇ ਹੋਏ ਆ ਸੈਨੇਟ ਚੋਣਾਂ ਦੀ ਮੰਗ ਕਰਵਾਉਣ ਦੇ ਲਈ, ਜੋ ਕਿ ਇਹਨਾਂ ਦੇ ਵੱਲੋਂ ਇੱਥੇ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ। ਤਾਂ ਕਿਸਾਨ ਜਥੇਬੰਦੀ ਤੇ ਸਿੱਖ ਬੁੱਧੀਜੀਵੀਆਂ ਸਣੇ ਰਾਜਸੀ ਧਿਰਾਂ ਦੇ ਨੁਮਾਇੰਦੇ ਜੋ ਕਿ ਅੱਜ ਦੇ ਇਕੱਠ ਦੇ ਵਿੱਚ ਸ਼ਾਮਲ ਹੋਣ ਵਾਲੇ ਹੈ। ਪੀਯੂ ਮੋਰਚੇ ਦੇ ਵੱਲੋਂ ਅਗਲੀ ਰਣਨੀਤੀ ਸੰਬੰਧੀ ਜੋ ਕਿ ਤਿਆਰੀਆਂ ਕੀਤੀਆਂ ਜਾਣਗੀਆਂ, ਵਿਚਾਰਾ ਚਰਚਾ ਕੀਤੀਆਂ ਜਾਣਗੀਆਂ। ਸੈਨੇਟ ਚੋਣਾਂ ਦੇ ਐਲਾਨ ਦੀ ਮੰਗ ਨੂੰ ਲੈ ਕੇ ਵਿਦਿਆਰਥੀਆਂ ਦੇ ਵੱਲੋਂ ਇਹ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ ਹੈ। ਹਾਲਾਂਕਿ ਪੰਜਾਬੀ ਕਲਾਕਾਰਾਂ ਦਾ ਵੀ ਇਹਨਾਂ ਵਿਦਿਆਰਥੀਆਂ ਨੂੰ ਲਗਾਤਾਰ ਸਾਥ ਮਿਲ ਰਿਹਾ ਹੈ। ਤਾਂ ਕਿਸਾਨ ਜਥੇਬੰਦੀਆਂ ਤੇ ਸਿੱਖ ਬੁੱਧੀਜੀਵੀਆਂ ਸਣੇ ਰਾਜਸੀ ਧਿਰਾਂ ਦੇ ਨੁਮਾਇੰਦੇ ਅੱਜ ਦੇ ਇਕੱਠ ਦੇ ਵਿੱਚ ਸ਼ਾਮਲ ਹੋਣ ਵਾਲੇ ਨੇ। ਪੀਯੂ ਮੋਰਚੇ ਦੇ ਵੱਲੋਂ ਅਗਲੀ ਰਣਨੀਤੀ ਸੰਬੰਧੀ ਵਿਚਾਰਾ ਚਰਚਾ ਕੀਤੀਆਂ ਜਾਣਗੀਆਂ। ਅਗਲੀ ਰਣਨੀਤੀ ਜੋ ਕਿ ਘੜੀ ਜਾਵੇਗੀ, ਬਾਅਦ ਦੁਪਹਿਰ ਅਗਲੀ ਰਣਨੀਤੀ ਦਾ ਐਲਾਨ ਵੀ ਪੀਯੂ ਬਚਾਓ ਮੋਰਚੇ ਦੇ ਵੱਲੋਂ ਕੀਤਾ ਜਾ ਸਕਦਾ ਹੈ। ਸੈਨੇਟ ਚੋਣਾਂ ਦੇ ਐਲਾਨ ਦੀ ਮੰਗ ਨੂੰ ਲੈ ਕੇ ਵਿਦਿਆਰਥੀਆਂ ਦੇ ਵੱਲੋਂ ਇੱਥੇ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ। ਵਿਦਿਆਰਥੀ ਲਗਾਤਾਰ ਆਪਣੀ ਮੰਗ ਤੇ ਅੜੇ ਹੋਏ ਹੈ ਕਿ ਅਸੀਂ ਯੂਨੀਵਰਸਿਟੀ ਦਾ ਮਾਹੌਲ ਖਰਾਬ ਨਹੀਂ ਕਰਨਾ ਚਾਹੁੰਦੇ, ਸਾਨੂੰ ਸੈਨੇਟ ਚੋਣਾਂ ਦੀ ਡੇਟ ਦਿੱਤੀ ਜਾਵੇ, ਅਸੀਂ ਧਰਨਾ ਪ੍ਰਦਰਸ਼ਨ ਖਤਮ ਕਰ ਦੇਵਾਂਗੇ। ਹਾਲਾਂਕਿ ਜੋ ਮੀਟਿੰਗਾਂ ਵੀ ਵਾਈਸ ਚਾਂਸਲਰ ਦੇ ਨਾਲ ਹੋਈਆਂ ਨੇ, ਪੀਯੂ ਪ੍ਰਸ਼ਾਸਨ ਦੇ ਨਾਲ ਹੋਈਆਂ, ਪਰ ਕਿਤੇ ਨਾ ਕਿਤੇ ਉਹ ਮੀਟਿੰਗਾਂ ਜੋ ਕਿ ਬੇਸਿੱਟਾ ਸਾਬਤ ਹੋਈਆਂ ਨੇ। ਤੇ ਪੀਯੂ ਮੋਰਚੇ ਦੇ ਵੱਲੋਂ ਅਗਲੀ ਰਣਨੀਤੀ ਸੰਬੰਧੀ ਅੱਜ ਜੋ ਕਿ ਇਕੱਠ ਕੀਤਾ ਜਾਣਾ ਹੈ, ਅੱਜ ਵਿਚਾਰਾ ਚਰਚਾਵਾਂ ਹੋਣਗੀਆਂ, ਬਾਅਦ ਦੁਪਹਿਰ ਐਲਾਨ ਕੀਤਾ ਜਾ ਸਕਦਾ ਹੈ ਕਿ ਪੀਯੂ ਬਚਾਓ ਮੋਰਚਾ ਅਗਲੀ ਰਣਨੀਤੀ ਕੀ ਕੱਢ ਰਿਹਾ ਹੈ। ਸਹਿਯੋਗੀ ਮਨਜੋਤ ਸਿੰਘ ਕੰਗ ਲਗਾਤਾਰ ਸਾਡੇ ਨਾਲ ਜੁੜੇ ਹੋਏ, ਉਹਨਾਂ ਦਾ ਰੁਖ ਕਰ ਲੈਂਦੇ ਹਾਂ। ਮਨਜੋਤ, ਪਿਛਲੇ ਕਈ ਦਿਨਾਂ ਤੋਂ ਧਰਨਾ ਚੱਲ ਰਿਹਾ ਹੈ, ਵਿਦਿਆਰਥੀਆਂ ਦੇ ਵੱਲੋਂ ਵਾਰ-ਵਾਰ ਇੱਕੋ ਗੱਲ ਦਾ ਜ਼ਿਕਰ ਕੀਤਾ ਜਾ ਰਿਹਾ ਕਿ ਅਸੀਂ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ, ਅਸੀਂ ਸਿਰਫ ਇਸ ਚੀਜ਼ ਦਾ ਇੰਤਜ਼ਾਰ ਕਰ ਰਹੇ ਹਾਂ ਕਿ ਸਾਨੂੰ ਡੇਟ ਦਿੱਤੀ ਜਾਵੇ ਸੈਨੇਟ ਚੋਣਾਂ ਦੀ, ਅਸੀਂ ਧਰਨਾ ਪ੍ਰਦਰਸ਼ਨ ਖਤਮ ਕਰ ਦੇਵਾਂਗੇ। ਪਰ ਉਸ ਦੇ ਵਿਚਾਲੇ ਅਠਾਰਾਂ, ਉੱਨੀ ਤੇ ਵੀਹ ਦੀਆਂ ਪ੍ਰੀਖਿਆਵਾਂ ਸੀ, ਉਹਨਾਂ ਨੂੰ ਵੀ ਮੁਲਤਵੀ ਕੀਤਾ ਗਿਆ। ਪੀਯੂ ਪ੍ਰਸ਼ਾਸਨ ਕਿਸੇ ਵੀ ਤਰੀਕੇ ਨਾਲ ਵਿਦਿਆਰਥੀਆਂ ਨਾਲ ਰਾਜ਼ੀ ਨਹੀਂ ਹੋ ਰਿਹਾ। ਅੱਜ ਫਿਰ ਤੋਂ ਵੱਡਾ ਇਕੱਠ ਜੋ ਕਿ ਪੀਯੂ ਦੇ ਵਿੱਚ ਹੋਣ ਵਾਲਾ, ਕੀ ਕੁਝ ਅਪਡੇਟ ਹੈ?
ਦੇਖੋ ਕੁਲਵਿੰਦਰ, ਅੱਜ ਫਿਰ ਤੋਂ ਉਸੇ ਤਰੀਕੇ ਦੇ ਨਾਲ ਬੈਠਕ ਜਿਹੜੀ ਹੈ ਉਹ ਹੋਣੀ ਹੈ, ਜਿਸ ਦੇ ਵਿੱਚ ਤਮਾਮ ਕਿਸਾਨ ਧਿਰਾਂ ਵੀ ਸ਼ਾਮਲ ਰਹਿਣਗੀਆਂ, ਉਸ ਤੋਂ ਇਲਾਵਾ ਸਿੱਖ ਬੁੱਧੀਜੀਵੀ ਨੇ, ਇੰਟੈਲੈਕਚੁਅਲਸ ਨੇ ਔਰ ਪੁਰਾਣੇ ਸੈਨੇਟ ਮੈਂਬਰਸ ਨੇ, ਵਿਦਿਆਰਥੀ ਜਥੇਬੰਦੀਆਂ ਨੇ। ਔਰ ਹਾਲਾਂਕਿ ਸ਼ਾਮ ਪੰਜ ਵਜੇ ਇਹ ਸਪਸ਼ਟ ਕਰਦੀ ਕਿ ਸ਼ਾਮ ਪੰਜ ਵਜੇ ਪ੍ਰੈਸ ਕਾਨਫਰੰਸ ਕਰਕੇ ਅਗਲੇ ਐਲਾਨ ਕੀਤੇ ਜਾਣਗੇ। ਔਰ ਬੀਤੇ ਦਿਨੀ ਜਦੋਂ ਸੰਯੁਕਤ ਕਿਸਾਨ ਮੋਰਚੇ ਦੀ ਬੈਠਕ ਸੀ ਤਾਂ ਉਸ ਵੇਲੇ ਵੀ ਇਹੀ ਵਿਦਿਆਰਥੀ ਜਥੇਬੰਦੀਆਂ ਵੱਲੋਂ ਸਹਿਯੋਗ ਕਰਨ ਦੇ ਲਈ ਕਿਹਾ ਗਿਆ ਔਰ ਉੱਥੇ ਵੀ ਤਿੰਨ ਮੈਂਬਰੀ ਕਮੇਟੀ ਬਣਾ ਦਿੱਤੀ ਗਈ ਸੀ। ਸੋ ਅੱਜ ਉਹ ਤਿੰਨ ਮੈਂਬਰੀ ਕਮੇਟੀ ਵੀ ਜਿਹੜੀ ਹੈ ਉਹ ਪੰਜਾਬ ਯੂਨੀਵਰਸਿਟੀ ਪਹੁੰਚੇਗੀ। ਇੱਕ ਵਜੇ ਦੇ ਕਰੀਬ ਜਿਹੜੀ ਹੈ ਉਹ ਯੂਨੀਵਰਸਿਟੀ ਦੇ ਵਿੱਚ ਹੀ ਮੀਟਿੰਗ ਸ਼ੁਰੂ ਹੋਣੀ ਹੈ ਔਰ ਉਸ ਮੀਟਿੰਗ ਦੇ ਵਿੱਚ ਇੱਕ ਕਨਵੈਨਸ਼ਨ ਦੇ ਤੌਰ ਦੇ ਉੱਪਰ ਦੇਖਿਆ ਜਾਵੇ ਵਿਚਾਰ ਚਰਚਾਵਾਂ ਹੋਣਗੀਆਂ ਕਿ ਅੱਗੇ ਜਿਹੜਾ ਉਹ ਰੁਖ ਕੀ ਅਪਣਾ ਸਕਦੇ ਨੇ ਵਿਦਿਆਰਥੀ, ਕਿਉਂਕਿ ਪਿਛਲੇ ਸਮੇਂ ਦਾ ਦੇਖੀਏ ਤਾਂ ਵੱਖਰੇ ਤੌਰ ਦੇ ਉੱਪਰ ਜਿਹੜਾ ਇਕੱਠ ਹੋਇਆ ਸੀ ਦਸ ਤਰੀਕ ਨੂੰ, ਤਾਂ ਉਸ ਦੇ ਵਿੱਚ ਵੱਡੇ ਇਲਜ਼ਾਮ ਜਿਹੜੇ ਨੇ ਵਿਦਿਆਰਥੀਆਂ ਦੇ ਉੱਪਰ ਵੀ ਲੱਗੇ ਸੀ ਕਿ ਜਿਹੜੀਆਂ ਇਹ ਮੰਗਾਂ ਨੇ ਉਹਨਾਂ ਨੂੰ ਉਹਨਾਂ ਦਾ ਰੁਖ ਜਿਹੜਾ ਉਹ ਬਦਲਿਆ ਜਾ ਰਿਹਾ। ਹਾਲਾਂਕਿ ਇਸ ਮੂਵਮੈਂਟ ਨੂੰ ਖਾਲਿਸਤਾਨ ਮੂਵਮੈਂਟ ਨਾਲ ਜੋੜ ਕੇ ਵੀ ਦੇਖਿਆ ਗਿਆ ਔਰ ਵਾਈਸ ਚਾਂਸਲਰ ਦੇ ਦਿੱਤੇ ਬਿਆਨ ਕਰਕੇ ਵਿਦਿਆਰਥੀਆਂ ਦੇ ਵਿੱਚ ਰੋਹ ਵੀ ਦਿਖਾਈ ਦੇਖਣ ਨੂੰ ਮਿਲਿਆ।
ਬਿਲਕੁਲ ਸਹੀ।
ਸੋ ਅੱਜ ਉਹ ਸਾਰੀਆਂ ਚੀਜ਼ਾਂ ਦੇ ਉੱਤੇ ਕਿਤੇ ਨਾ ਕਿਤੇ ਵਿਚਾਰ ਚਰਚਾ ਹੋਣੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਰਣਨੀਤੀ ਕਿਸ ਤਰੀਕੇ ਦੀ ਘੜੀ ਜਾਣੀ ਹੈ, ਕਿ ਇਕੱਠ ਕਰਨਾ ਫਿਰ ਯੂਨੀਵਰਸਿਟੀ ਦੇ ਵਿੱਚ ਜਾਂ ਵੱਖਰੇ ਤੌਰ ਦੇ ਉੱਪਰ ਕੋਈ ਹੋਰ ਸੈਮੀਨਾਰ ਕਰਵਾਉਣਾ ਹੈ। ਔਰ ਇਸ ਦੇ ਵਿੱਚ ਇਹ ਵੀ ਸਪਸ਼ਟ ਹੋਵੇਗਾ ਕਿ ਗਵਰਨਰ ਜਿਹੜੇ ਪੰਜਾਬ ਦੇ ਰਾਜਪਾਲ ਨੇ, ਔਰ ਉਹਨਾਂ ਦੇ ਘਰ ਦਾ ਵੀ ਘਿਰਾਓ ਕਰਨਾ ਜਾਂ ਉਹਨਾਂ ਦੇ ਘਰ ਵੱਲ ਤੋਂ ਰੋਸ ਮਾਰਚ ਕਰਨਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਜਾਣਕਾਰੀ ਦਿੱਤੀ ਜਾਵੇਗੀ। ਲਗਭਗ ਇੱਕ ਵਜੇ ਮੀਟਿੰਗ ਸ਼ੁਰੂ ਹੋਣੀ ਹੈ ਔਰ ਮੀਟਿੰਗ ਦੇ ਵਿੱਚ ਵਿਚਾਰ ਚਰਚਾ ਕੀ ਹੁੰਦੀ ਹੈ ਉਹ ਦੇਖਣਾ ਹੋਵੇਗਾ। ਜੀ ਕੁਲਵਿੰਦਰ।
ਬਿਲਕੁਲ ਮਨਜੋਤ, ਖਾਸ ਤੌਰ ਤੇ ਜ਼ਿਕਰ ਕਰੀਏ ਕਿ ਜਿਸ ਹਿਸਾਬ ਦੇ ਨਾਲ ਦਸ ਤਰੀਕ ਨੂੰ ਇੱਥੇ ਇਕੱਠ ਹੋਇਆ ਸੀ, ਪਰ ਉੱਥੇ ਵੱਡੇ ਪੱਧਰ ਤੇ ਜੋ ਕਿ ਪੁਲਿਸ ਪ੍ਰਸ਼ਾਸਨ ਵੀ ਸਾਨੂੰ ਨਜ਼ਰ ਆਇਆ, ਜਿਨ੍ਹਾਂ ਨੇ ਕਿਸਾਨ ਜਥੇਬੰਦੀਆਂ ਨੂੰ, ਹੋਰ ਜੋ ਜਥੇਬੰਦੀਆਂ ਨੂੰ ਅੰਦਰ ਜਾਣ ਤੋਂ ਰੋਕਿਆ ਵੀ ਹੈ। ਕੀ ਕੁਝ ਲੱਗਦਾ ਹੈ ਕਿ ਅੱਜ ਵੀ ਇਸ ਤਰੀਕੇ ਦੇ ਨਾਲ ਵੱਡੇ ਮਾਤਰਾ ਦੇ ਵਿੱਚ PU 'ਚ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ?
ਦੇਖੋ, ਜ਼ਾਹਰ ਜਿਹੀ ਗੱਲ ਹੈ ਕੁਲਵਿੰਦਰ ਕਿ ਉਸ ਸਮੇਂ ਤੋਂ ਬਾਅਦ ਲਗਾਤਾਰ, ਜੇ ਅਸੀਂ ਦਸ ਤਰੀਕ ਦਾ ਜ਼ਿਕਰ ਕਰ ਰਹੇ ਹਾਂ ਤਾਂ ਦਸ ਤਰੀਕ ਤੋਂ ਬਾਅਦ ਲਗਾਤਾਰ ਹੀ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਯੂਨੀਵਰਸਿਟੀ ਕੈਂਪਸ ਦੇ ਵਿੱਚ ਮੌਜੂਦ ਰਹਿੰਦਾ, ਜਿਸ ਦੇ ਵਿੱਚ ਤਮਾਮ ਗਿਣਤੀ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਜਿਹੜੇ ਆਪਣੇ ਸਿਕਿਉਰਿਟੀ ਗਾਰਡ ਨੇ, ਉਸ ਤੋਂ ਇਲਾਵਾ chandigarh ਪੁਲਿਸ ਤੇ ਡੀਐਸਪੀ ਪੱਧਰ ਦੇ ਅਧਿਕਾਰੀ, ਐਸਐਚਓ ਪੱਧਰ ਦੇ ਅਧਿਕਾਰੀ ਜਿਹੜੇ ਨੇ ਉਹ ਵੀਸੀ ਧਰਨੇ ਜਿਹੜਾ ਬਾਹਰ ਧਰਨਾ ਲੱਗਿਆ ਹੋਇਆ ਉਹਦੇ ਬਿਲਕੁਲ ਨਾਲ ਜਿਹੜਾ ਹੈ ਉਹ ਉਸ ਪੂਰੇ ਏਰੀਆ ਨੂੰ ਮੋਨੀਟਰ ਕਰਦੇ ਨੇ ਕਿ ਵਿਦਿਆਰਥੀ ਕਿਸ ਤਰੀਕੇ ਦੀ ਮੂਵਮੈਂਟ ਜਿਹੜੀ ਹੈ ਉਹ ਕਰ ਰਹੇ ਨੇ। ਸੋ ਲਗਾਤਾਰ ਇਹ ਜਿਹੜਾ ਵੱਡਾ ਕਾਫਲਾ ਇੱਕ ਤਰੀਕੇ ਦੇ ਨਾਲ ਕਹਿ ਲਈਏ ਜਾਂ ਪੁਲਿਸ ਦੀ ਵੱਡੀ ਟੁਕੜੀ ਜਿਹੜੀ ਹੈ ਉਹ ਯੂਨੀਵਰਸਿਟੀ ਕੈਂਪਸ ਦੇ ਵਿੱਚ ਹੀ ਮੌਜੂਦ ਰਹਿੰਦੀ ਹੈ। ਹਾਲਾਂਕਿ ਵਿਦਿਆਰਥੀਆਂ ਦੇ ਵੱਲੋਂ ਸਵਾਲ ਤਾਂ ਉਠਾਏ ਜਾਂਦੇ ਨੇ ਕਿ ਯੂਨੀਵਰਸਿਟੀ ਪ੍ਰਸ਼ਾਸਨ ਦੇ ਵਿੱਚ ਪੁਲਿਸ ਦਾ ਜਿਹੜਾ ਯੂਨੀਵਰਸਿਟੀ ਕੈਂਪਸ ਦੇ ਵਿੱਚ ਪੁਲਿਸ ਦਾ ਕੀ ਕੰਮ ਹੈ, ਪਰ ਹਾਲਾਂਕਿ ਅਜੇ ਤੱਕ ਉਸ ਨੂੰ ਹਟਾਉਣ ਦੀ ਜਿਹੜੀ ਕਵਾਇਦ ਹੈ ਉਹ ਸ਼ੁਰੂ ਨਹੀਂ ਕੀਤੀ ਗਈ।
ਜੀ
ਪੁਲਿਸ ਜਿਹੜੀ ਹੈ ਲਗਾਤਾਰ ਉੱਥੇ ਬੈਠੀ ਹੈ।
ਠੀਕ ਹੈ,
ਜੀ।
ਠੀਕ ਹੈ ਮਨਜੋਤ, ਬਹੁਤ ਬਹੁਤ ਸ਼ੁਕਰੀਆ। ਤਾਂ ਨਜ਼ਰ ਟਿਕਾ ਕੇ ਰੱਖੋ, ਅਪਡੇਟ ਲਵਾਂਗੇ ਜ਼ਰੂਰ। ਤਾਂ PU ਦੇ ਵਿੱਚ ਅੱਜ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦਾ ਵੱਡਾ ਇਕੱਠ ਹੋਣ ਵਾਲਾ ਹੈ। ਹਾਲਾਂਕਿ ਬਹੁਤ ਸਾਰੀਆਂ ਜਥੇਬੰਦੀਆਂ ਨੇ ਜੋ ਕਿ ਵਿਦਿਆਰਥੀਆਂ ਦੇ ਹੱਕ ਦੇ ਵਿੱਚ ਨਿਤਰਨ ਵਾਲੀਆਂ ਨੇ।